ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਕੀ ਮਾਮਲਾ ਹੈ?
ਦੇਖੋ ਜੀ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜਿਹੜਾ ਹੈਗਾ ਚੋਣ ਪ੍ਰਚਾਰ ਦੌਰਾਨ ਮੁਹਿੰਮ ਚਲਾਈ ਹੋਈ ਮੰਗ ਪੱਤਰ ਦੇਣ ਦੀ। ਅਸੀਂ ਜਿੰਨੇ ਵੀ ਕੈਂਡੀਡੇਟ ਇਹਨਾਂ ਦੇ ਖੜੇ ਆ, ਉਹਨਾਂ ਸਾਰਿਆਂ ਨੂੰ ਮੰਗ ਪੱਤਰ ਦੇ ਰਹੇ ਆ ਜਿਹੜੇ ਮੰਤਰੀ ਆ। ਔਰ ਇਸ ਕਰਕੇ ਅਸੀਂ ਬਠਿੰਡੇ ਵਿਖੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਤੇ ਜਿਹੜੇ ਮੰਤਰੀ ਆ, ਉਹਨਾਂ ਨੂੰ ਮੰਗ ਪੱਤਰ ਦੇਣ ਦੇ ਲਈ ਇੱਥੇ ਪਹੁੰਚੇ ਸੀ। ਪਰ ਜਿਹੜਾ ਸਾਡਾ ਪ੍ਰੋਗਰਾਮ ਸੀਗਾ 11 ਤੋਂ 1 ਹੁੰਦਾ, ਟੀਚਰ ਹੋਮ ਸੀ ਇਕੱਠ, ਉੱਥੇ ਮੰਗ ਪੱਤਰ ਦੇਣਾ ਸੀ, ਪਰ ਸਾਡੇ ਤੱਕ ਕੋਈ ਵੀ ਮੰਗ ਪੱਤਰ ਲੈਣ ਲਈ ਨਹੀਂ ਪਹੁੰਚਿਆ। ਰੋਸ ਵਜੋਂ ਬੇਰੁਜ਼ਗਾਰ ਉੱਥੋਂ ਚੱਲ ਕੇ ਮਾਰਚ ਕਰਦੇ ਹੋਏ ਇੱਥੇ ਆ ਕੇ ਜਿਹੜਾ ਜਾਮ ਲਾਇਆ ਗਿਆ ਬੱਸ ਸਟੈਂਡ ਦੇ ਮੂਹਰੇ। ਹੁਣ ਵੀ ਹਜੇ ਵੀ ਉਹਨਾਂ ਨਾਲ ਸਿਰਫ ਮੋਬਾਈਲ ਤੇ ਗੱਲ ਹੋਈ ਉਹਨਾਂ ਦੇ ਬੇਟੇ ਦੇ ਨਾਲ, ਤੇ ਇੱਥੋਂ ਦੇ ਡਿਪਟੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੂੰ ਮੰਗ ਪੱਤਰ ਉਹਨਾਂ ਦੇ ਨਾਮ ਤੇ ਦਿੱਤਾ ਗਿਆ ਮੰਤਰੀ ਸਾਹਿਬ ਦੇ, ਉਹਨਾਂ ਤੱਕ ਪਹੁੰਚਾਇਆ ਜਾਊਗਾ ਔਰ ਉਹਨਾਂ ਦੁਆਰਾ ਕਿਹਾ ਗਿਆ ਕਿ ਸਾਨੂੰ ਟਾਈਮ ਦਿੱਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਾਡੇ ਮੰਤਰੀ ਹਮੇਸ਼ਾ ਹਾਜ਼ਰ ਹੈ, ਉਹਨਾਂ ਦੇ ਮੰਤਰੀਆਂ ਕੋਲ ਬੇਰੁਜ਼ਗਾਰਾਂ ਲਈ ਸਮਾਂ ਕੱਢਣ ਦੇ ਲਈ ਟਾਈਮ ਨਹੀਂ, ਜਿਹੜਾ ਕਿ ਇੰਨਾ ਸਿਰ ਪਹਿਲਾਂ ਦਾ ਸਮਾਂ ਸਾਡਾ ਉਲੀਕਿਆ ਹੋਇਆ ਪ੍ਰੋਗਰਾਮ ਹੈ। ਬੇਰੁਜ਼ਗਾਰਾਂ ਨੂੰ ਸੜਕ ਤੇ ਬੈਠਣਾ ਪੈ ਗਿਆ ਤਾਂ ਵੀ ਕੋਈ ਨਹੀਂ ਪਹੁੰਚਿਆ। ਇਹ ਹਾਲ ਹੈ ਇੱਥੋਂ ਦੀ ਸਰਕਾਰ ਦਾ।
2024 ਦੀਆਂ ਜਿਹੜੀਆਂ ਚੋਣਾਂ ਸਿਰ ਤੇ ਨੇ, ਕੋਈ ਰਣਨੀਤੀ ਤਿਆਰ ਕੀਤੀ ਗਈ ਹੈ?
ਦੇਖੋ, ਆਹੀ ਰਣਨੀਤੀ ਹੈ, ਜਿੱਥੇ ਵੀ ਇਹਨਾਂ ਦੇ ਕੈਂਡੀਡੇਟ ਆਉਂਦੇ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਮੰਗਾਂ ਯਾਦ ਕਰਾਈਆਂ ਜਾ ਰਹੀਆਂ। ਜੇਕਰ ਇਹ ਹਾਲ ਰਿਹਾ ਤਾਂ ਫਿਰ ਸਾਨੂੰ ਵਿਰੋਧ ਵੀ ਇਹਨਾਂ ਦਾ ਜਿਹੜਾ ਖੁੱਲ੍ਹ ਕੇ ਕਰਨਾ ਪਊਗਾ, ਜੇ ਇਹੀ ਇਹਨਾਂ ਦੀ ਜਿਹੜੀ ਨਲਾਇਕੀ ਰਹੀ। ਅਸੀਂ ਤਾਂ ਸਿਰਫ ਚਾਹੁੰਦੇ ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਤੱਕ ਪਹੁੰਚਣ ਤੇ ਇਹ ਸਾਡੀਆਂ ਮੰਗਾਂ ਪੂਰੀਆਂ ਕਰਨ।
ਤੋਂ ਅਨਾਉਂਸ ਹੈ। ਅਸੀਂ ਟੀਚਰ ਹੋਮ ਤੇ 10 ਵਜੇ ਇਕੱਠੇ ਹੋ ਕੇ ਆਪਣਾ ਮੰਗ ਪੱਤਰ ਦੇਣ ਵਾਸਤੇ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਸੀ ਕਿ ਸੰਬੰਧਿਤ ਮੰਤਰੀ ਜਾਂ ਉਮੀਦਵਾਰ ਜਾਂ ਉਹਨਾਂ ਦਾ ਕੋਈ ਪਰਿਵਾਰਕ ਮੈਂਬਰ ਆ ਕੇ ਸਾਡਾ ਮੰਗ ਪੱਤਰ ਲਵੇ। ਅਸੀਂ 2-1:30 ਵਜੇ ਤੱਕ ਲਗਾਤਾਰ ਉਡੀਕ ਕੀਤੀ ਹੈ, ਪਰੰਤੂ ਅਫਸੋਸ ਹੈ, ਗੁਰਮੀਤ ਖੁੱਡੀਆਂ ਪੂਰੀ ਤਰ੍ਹਾਂ ਲੋਕਾਂ ਚੋਂ ਭਗੌੜਾ ਹੋ ਚੁੱਕਿਆ। ਇਹਨਾਂ ਬੇਰੁਜ਼ਗਾਰਾਂ ਦੀ ਗੱਲ ਨਹੀਂ ਸੁਣਨਾ ਚਾਹੁੰਦਾ। ਅਸੀਂ ਚਾਹੁੰਦੇ ਸੀ ਗੁਰਮੀਤ ਖੁੱਡੀਆਂ ਆਪਣੀ ਕੈਬਨਿਟ ਦੇ ਵਿੱਚ ਮੰਗ ਰੱਖੇ ਇਹਨਾਂ ਬੇਰੁਜ਼ਗਾਰਾਂ ਦੀ, ਸਾਡੀ ਮੰਗ ਪੰਜਾਬ ਸਰਕਾਰ ਤੱਕ ਪਹੁੰਚਾਵੇ। ਉਹ ਆਪਣਾ ਮੰਗ ਪੱਤਰ ਲੈਣ ਸਾਡਾ ਨਹੀਂ ਪਹੁੰਚੇ, ਤਾਂ ਮਜਬੂਰੀ ਵਿੱਚ ਆ ਕੇ ਸਾਨੂੰ ਇੱਥੇ ਆਪਣਾ ਇਸ ਥਾਂ ਤੇ ਪ੍ਰੋਟੈਸਟ ਕਰਨਾ ਪਿਆ। ਲੋਕਾਂ ਦੀ ਕਚਹਿਰੀ ਦੇ ਵਿੱਚ ਆਪਣੀ ਗੱਲ ਰੱਖਣੀ ਪਈ ਹੈ, ਤਾਂ ਜੋ ਲੋਕ ਸਾਡੀ ਗੱਲ ਆਪਣੇ ਪੇਜਾਂ ਤੋਂ, ਆਪਣੇ ਮੀਡੀਆ ਤੋਂ, ਆਪਣੇ ਜ਼ੁਬਾਨੀ ਸਾਂਝੀ ਕਰਨ, ਤਾਂ ਕਰਕੇ ਸਾਨੂੰ ਇੱਥੇ ਬੈਠਣਾ ਪਿਆ। ਇਸ ਪੰਜਾਬ ਸਰਕਾਰ ਦੀ ਨਾਕਾਮੀ ਹੈ ਜੀ।
ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਸੱਤਾ 'ਚ ਆਏ ਤਾਂ ਕੋਈ ਵੀ ਧਰਨਾ ਨਹੀਂ ਲੱਗੇਗਾ।
ਇਹੀ ਅਸੀਂ ਪੁੱਛਣ ਆਏ ਸੀਗੇ ਕਿ ਤੁਸੀਂ ਕਹਿੰਦੇ ਸੀ ਤੇ ਇਹੀ ਲੋਕਾਂ ਨੂੰ ਦੱਸਣ ਆਏ ਸੀ ਕਿ ਇਹ ਸਰਕਾਰ ਉਹ ਹੈ ਜਿਹੜੀ ਕਹਿੰਦੀ ਸੀ ਧਰਨਾ ਨਹੀਂ ਲੱਗੂਗਾ। ਅਸੀਂ ਤੁਹਾਡੇ ਸਾਹਮਣੇ 2 ਸਾਲ ਤੋਂ ਰੁਲ ਰਹੇ ਹਾਂ, 16, 26 ਮਹੀਨੇ ਹੋ ਗਏ ਆ, ਇੱਕ ਵੀ ਭਰਤੀ, ਕੋਈ ਸਿੰਗਲ ਪੋਸਟ ਸਿੱਖਿਆ ਤੇ ਸਿਹਤ ਦੇ ਵਿੱਚ ਪੰਜਾਬ ਸਰਕਾਰ ਨੇ ਜਾਰੀ ਕੀਤੀ ਹੋਵੇ। ਅਸੀਂ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ, ਅਸੀਂ ਜਨਤਕ ਮਾਫੀ ਮੰਗਾਂਗੇ ਕਿ ਮਾਸਟਰ ਕੇਡਰ ਦੀ ਇੱਕ ਵੀ ਅਸਾਮੀ ਜਾਰੀ ਕੀਤੀ ਹੋਵੇ, ਮਲਟੀਪਰਪਜ਼ ਹੈਲਥ ਵਰਕਰ ਦੀ ਇੱਕ ਵੀ ਅਸਾਮੀ ਜਾਰੀ ਕੀਤੀ ਹੋਵੇ, ਮਾਸਟਰ ਕੇਡਰ ਦੇ ਵਿੱਚ ਈਟੀਟੀ ਦੇ ਵਿੱਚ ਕਦੇ ਉਮਰ ਹੱਦ ਦੀ ਛੋਟ ਦਿੱਤੀ ਹੋਵੇ, ਜਿਹੜੀ ਕਿ ਮੁੱਖ ਮੰਤਰੀ ਨੇ ਵਿਧਾਨ ਸਭਾ ਚੋਣਾਂ ਦੇ ਵੇਲੇ, ਜਿਹੜੀ ਕਿ ਜਿਮਨੀ ਚੋਣ ਲੋਕ ਸਭਾ ਸੰਗਰੂਰ ਦੇ ਵੇਲੇ ਇਹਨਾਂ ਨੇ ਵਾਅਦਾ ਕੀਤਾ ਸੀ, 55% ਦੀ ਸ਼ਰਤ ਮਾਸਟਰ ਕੇਡਰ ਤੇ ਪੰਜਾਬ ਸਰਕਾਰ ਦੀ ਕਾਂਗਰਸ ਸਰਕਾਰ ਨੇ ਜਾਰੀ ਕੀਤੀ ਸੀ, ਜਿਹੜੀ ਉਦੋਂ ਆਪੋਜੀਸ਼ਨ ਦੇ ਵਿੱਚ ਹੁੰਦਿਆਂ ਇਹਨਾਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਸੀ, ਕਿਹਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣਨ ਤੇ ਉਹ ਰੱਦ ਕਰ ਦਿੱਤੀ ਜਾਊ। ਅਜੇ ਤੱਕ ਉਹਦਾ ਪ੍ਰੋਸੈਸ ਵੀ ਸ਼ੁਰੂ ਨਹੀਂ ਕੀਤਾ। ਤਾਂ ਕਰਕੇ ਲੈਕਚਰਾਰ ਦੀਆਂ ਪੋਸਟਾਂ ਦਾ ਇਸ਼ਤਿਹਾਰ ਰੱਦ ਕਰਤਾ, ਸਾਡੇ ਪੀਟੀਆਂ ਦੀਆਂ ਪੋਸਟਾਂ ਦਾ ਇਸ਼ਤਿਹਾਰ ਰੱਦ ਕਰਤਾ, ਸਹਾਇਕ ਪ੍ਰੋਫੈਸਰਾਂ ਦੀਆਂ 1158 ਦਾ ਜਿਹੜਾ ਇਸ਼ਤਿਹਾਰ ਰੱਦ ਕਰਤਾ। ਸਾਡੀ ਭੈਣ ਨੂੰ ਬਲਵਿੰਦਰ ਕੌਰ ਨੂੰ ਖੁਦਕੁਸ਼ੀ ਕਰਨੀ ਪਈ ਹੈ। ਸਾਰੀਆਂ ਗੱਲਾਂ ਦਾ ਜਵਾਬ ਮੰਗਣ ਵਾਸਤੇ ਅਸੀਂ ਅੱਜ ਇੱਥੇ ਆਏ ਸੀ, ਪਰੰਤੂ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਅਸੀਂ ਪਿੰਡਾਂ ਦੇ ਵਿੱਚ ਘੇਰ ਕੇ ਸਵਾਲ ਕਰਾਂਗੇ ਜੀ।
ਇਹਨਾਂ ਨੇ ਕਰੋੜਾਂ ਰੁਪਇਆ ਲਾ ਕੇ ਫਲੈਕਸਾਂ ਲਾਈਆਂ ਸੀ ਕਿ ਜਿਹੜੇ 36,000 ਕੱਚੇ ਕਾਮੇ ਪੱਕੇ ਕੀਤੇ ਗਏ ਆ ਤੇ ਨੌਕਰੀਆਂ ਦਿੱਤੀਆਂ ਗਈਆਂ ਪੰਜਾਬ ਦੇ।
ਇਹੀ ਗੱਲ ਅਸੀਂ ਪਿੰਡਾਂ 'ਚ ਪੁੱਛਾਂਗੇ, ਲੋਕਾਂ ਦੀ ਕਚਹਿਰੀ ਪੁੱਛਾਂਗੇ ਕਿ ਜਿਹੜੇ ਤੁਸੀਂ ਇਸ਼ਤਿਹਾਰ ਲਾਏ ਆ, ਪੁਰਾਣੀਆਂ ਸਰਕਾਰਾਂ ਆਪਣੇ ਇਸ਼ਤਿਹਾਰਬਾਜ਼ੀ ਕਰਕੇ ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਕਰਦੀਆਂ ਸੀ ਕਿ ਇਹ ਕੰਮ ਅਸੀਂ ਕੀਤੇ ਆ, ਭਾਵੇਂ ਕੀਤੇ ਨਹੀਂ, ਇੰਨੇ ਗੈਂਗਸਟਰ ਫੜੇ ਆ ਕਿ ਛੱਡੇ ਆ, ਇਹ ਕੁਝ ਨਹੀਂ ਮੈਂਸ਼ਨ ਕਰਦੇ। ਇੰਨੀਆਂ ਨੌਕਰੀਆਂ ਦੇਣੀਆਂ ਨੇ, ਦੇਤੀਆਂ ਜਾਂ ਦੇਵਾਂਗੇ, ਇਹ ਕੋਈ ਜ਼ਿਕਰ ਨਹੀਂ ਸੀ ਹੁੰਦਾ। ਇਸ਼ਤਿਹਾਰਬਾਜ਼ੀ ਕਰਦਾ ਸੀ ਭਗਵੰਤ ਮਾਨ ਵੀ ਆਪਣੇ ਥਾਂ ਥਾਂ ਤੇ ਫੋਟੋਆਂ ਲਾ ਕੇ, ਈਵਨ ਕਿ ਸਕੂਲਾਂ ਦੀਆਂ ਕਾਪੀਆਂ ਤੇ ਪੈਨਾਂ ਤੱਕ ਲਾ ਕੇ, ਜਮੈਟਰੀ ਬਾਕਸ ਤੇ ਫੋਟੋ ਦੇ ਕੇ, ਜਿਹੜਾ ਵੀ ਸਰਕਾਰੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਮੱਗਰੀ ਮੁਹੱਈਆ ਕਰਾਈ ਜਾਂਦੀ ਹੈ, ਉਹਨਾਂ ਤੇ ਫੋਟੋ ਲਾ ਕੇ ਸਿਰਫ ਇਹ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਮੈਂ ਪੰਜਾਬ ਦੇ ਵਿੱਚ ਇੱਕੋ ਇੱਕ ਨਵਾਂ ਮੁੱਖ ਮੰਤਰੀ ਹਾਂ। ਤੇ ਅਸੀਂ ਉਸ ਗੱਲ ਨੂੰ ਪਰਦਾ ਚਾਕ ਕਰਨ ਵਾਸਤੇ ਮਜ਼ਦੂਰ ਦਿਵਸ ਦੇ ਮੌਕੇ ਤੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਕੇ ਇਹ ਗੱਲ ਰੱਖਣ ਵਾਸਤੇ ਆਏ ਸੀ ਕਿ ਸਾਡੀਆਂ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ। ਆਉਂਦੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਘੇਰ ਕੇ ਸਵਾਲ ਪੁੱਛਾਂਗੇ ਕਿ ਜੇ ਸਾਡੇ ਸਵਾਲ ਤੁਸੀਂ ਉੱਥੇ ਜਵਾਬ ਨਹੀਂ ਦਿੱਤੇ, ਮੁੱਖ ਮੰਤਰੀ ਦੀ ਕੋਠੀ ਅੱਗੇ ਜਵਾਬ ਨਹੀਂ ਦਿੱਤੇ, ਸਿੱਖਿਆ ਮੰਤਰੀ, ਸਿਹਤ ਮੰਤਰੀ ਦੀ ਕੋਠੀ ਅੱਗੇ ਜਵਾਬ ਨਹੀਂ ਦਿੱਤੇ, ਬਠਿੰਡੇ ਦੇ ਵਿੱਚ ਨਹੀਂ ਦਿੱਤੇ, ਹੁਣ ਸਾਡੇ ਪਿੰਡਾਂ ਦੀ ਜੂਹ ਦੇ ਵਿੱਚ ਆਏ ਹੋ, ਸਾਡੇ ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦੇ ਕੇ ਜਾਓ, ਉੱਥੇ ਸਵਾਲ ਕਰਾਂਗੇ ਜੀ।
ਇਹ ਤਾਂ ਕਹਿੰਦੇ ਕਿ ਵਧੀਆ ਐਜੂਕੇਸ਼ਨ ਦੇਣ ਲਈ ਐਮਐਨਐਸ ਸਕੂਲ ਖੋਲ੍ਹੇ ਜਾ ਰਹੇ।
ਕਾਂਗਰਸ ਨੇ ਕਿਹਾ ਸੀ ਅਸੀਂ ਸਮਾਰਟ ਸਕੂਲ ਬਣਾਤੇ, ਸੁਪਰ ਸਮਾਰਟ ਬਣਾਤੇ। ਇਹਨਾਂ ਨੇ ਸਾਰੇ ਨਾਮ ਬਦਲ ਕੇ, ਕੋਈ ਇਮਾਰਤ ਬਣਨ ਦੇ ਨਾਲ ਜੇਕਰ ਕੋਈ ਵਿੱਦਿਆ ਮੁਹੱਈਆ ਕੀਤੀ ਜਾ ਸਕਦੀ ਹੋਵੇ ਤਾਂ ਅੱਜ ਪ੍ਰਾਈਵੇਟ ਜਿਹੜੇ ਸੈਂਟਰ ਹੈ, ਜਿਨ੍ਹਾਂ ਦੀ ਅਸੀਂ ਇਸ ਗੱਲ ਤੇ ਵਿਰੋਧਤਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿਰਫ ਸਰਕਾਰੀ ਸਕੂਲ ਹੋਣੇ ਚਾਹੀਦੇ ਆ, ਪਬਲਿਕ ਸਕੂਲ ਜਿਹੜੇ ਜਨਤਕ ਸਕੂਲ ਹੋਣੇ ਚਾਹੀਦੇ ਆ। ਅੱਜ ਪ੍ਰਾਈਵੇਟ ਸਕੂਲਾਂ ਵਾਲੇ ਲੁੱਟ ਕਰ ਰਹੇ ਨੇ, 50-50 ਹਜ਼ਾਰ ਰੁਪਇਆ ਪ੍ਰੀ ਪ੍ਰਾਇਮਰੀ ਦੇ ਵਿੱਚ ਬੱਚਿਆਂ ਤੋਂ ਵਸੂਲਿਆ ਜਾ ਰਿਹਾ। ਜੇ ਇਹਨਾਂ ਨੇ ਕੀਤਾ ਹੋਵੇ ਤੇ ਅੱਜ ਉਹ ਬੰਦ ਹੋ ਗਏ ਹੁੰਦੇ, ਸਾਰੇ ਸਾਰੇ ਪ੍ਰਾਈਵੇਟ ਸਕੂਲ ਬੰਦ ਹੋ ਗਏ ਹੁੰਦੇ। ਪ੍ਰਾਈਵੇਟ ਹਸਪਤਾਲਾਂ ਦੇ ਉਦਘਾਟਨ ਮੀਤ ਹੇਅਰ ਕਰ ਰਿਹਾ, ਜਦ ਕਿ ਬਣਦਾ ਇਹ ਸੀ ਸਰਕਾਰੀ ਹਸਪਤਾਲ, ਮਾਡਰਨ ਹਸਪਤਾਲ ਬਣਾਏ ਜਾਂਦੇ, ਪੰਜਾਬ ਦੇ ਵਿੱਚ ਸਿੱਖਿਆ ਮੁਹੱਈਆ ਕਰਾਈ ਜਾਂਦੀ, ਸਿਹਤ ਸਹੂਲਤਾਂ ਮੁਹੱਈਆ ਕਰਾਈ ਜਾਂਦੇ ਪੰਜਾਬ ਦੇ ਲੋਕਾਂ ਨੂੰ। ਕੀਤਾ ਉਹ ਨਹੀਂ ਜਾ ਰਿਹਾ। ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਉਹ ਨਿੱਜੀਕਰਨ ਦੀਆਂ ਨੀਤੀਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ, ਆਊਟਸੋਰਸਿੰਗ ਤੇ ਭਰਤੀ ਕੀਤੀ ਜਾ ਰਹੀ ਹੈ, ਠੇਕਾ ਸਿਸਟਮ ਤੇ ਭਰਤੀ ਕੀਤੀ ਜਾ ਰਹੀ ਹੈ, ਰੈਗੂਲਰ ਨਹੀਂ ਕੀਤਾ ਜਾ ਰਿਹਾ। ਸਾਡਾ ਸਾਥੀ ਇੰਦਰਜੀਤ ਡੇਲੂਆਣਾ 6 ਮਹੀਨੇ ਸੰਗਰੂਰ ਖੁਰਾਣਾ ਟੈਂਕੀ ਤੇ ਬੈਠਾ ਰਿਹਾ। ਅੱਜ ਵੀ ਸਾਡੇ ਪੁਲਿਸ ਵਾਲੇ ਵੀਰ, ਸਾਡੀਆਂ ਭੈਣਾਂ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਨੇੜੇ ਟਾਵਰ ਤੇ ਬੈਠੇ ਹੋਏ ਨੇ। ਪੰਜਾਬ ਦੇ ਵਿੱਚ ਸਭ ਕੁਝ ਉਵੇਂ ਦਾ ਉਵੇਂ ਚੱਲ ਰਿਹਾ ਜਿਵੇਂ ਪਿਛਲੀਆਂ ਸਰਕਾਰਾਂ ਮੌਕੇ ਚੱਲ ਰਿਹਾ ਸੀ। ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜੀ।
ਇਹਨਾਂ ਵੱਲੋਂ ਸਕੂਲਾਂ ਦੀਆਂ ਬਿਲਡਿੰਗਾਂ ਬਣਾਈਆਂ ਗਈਆਂ, ਪਰ ਸਕੂਲਾਂ 'ਚ ਰੈਗੂਲਰ ਸਟਾਫ ਕੋਈ ਹੈਗਾ?
ਇਹ ਪਿੰਡਾਂ ਦੇ ਵਿੱਚ ਤਸਵੀਰ ਮਾਪੇ ਚੰਗੀ ਤਰ੍ਹਾਂ ਦੱਸਦੇ ਆ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕੰਪੇਨ ਕੀਤੀ ਆ ਪਿਛਲੇ ਸਮਿਆਂ ਦੇ ਵਿੱਚ ਕਿ ਤੁਸੀਂ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਓ, ਅਸੀਂ ਆਪਾਂ ਸਰਕਾਰੀ ਸਕੂਲਾਂ ਨੂੰ ਮਜ਼ਬੂਤ ਕੀਤਾ ਕਰਾਂਗੇ, ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਵੀ ਇਹ ਕੰਪੇਨ ਕਰਾਈ ਹੈ, ਤਾਂ ਉੱਥੇ ਮਾਪਿਆਂ ਦੇ ਇਹ ਸਵਾਲ ਸੀ, ਤੁਸੀਂ ਲਿਖਤੀ ਤੌਰ ਤੇ ਦੇ ਕੇ ਜਾਓ, ਜੇ ਕਿਸੇ ਚੱਲਦੇ ਸੈਸ਼ਨ ਦੇ ਵਿੱਚ ਕੋਈ ਅਧਿਆਪਕ ਰਿਟਾਇਰ ਹੁੰਦਾ ਉੱਥੇ ਬਦਲਵੇਂ ਪ੍ਰਬੰਧ ਕੀਤੇ ਜਾਣਗੇ, ਜੇ ਸਾਇੰਸ ਦਾ ਅਧਿਆਪਕ ਚਲਿਆ ਜਾਂਦਾ, ਮੈਡਮ ਮੈਟਰਨਿਟੀ ਲੀਵ ਤੇ ਚਲੀ ਜਾਂਦੀ ਹੈ, ਉੱਥੇ ਬਦਲਵੇਂ ਪ੍ਰਬੰਧ ਤੁਸੀਂ ਕਰਵਾਓਗੇ, ਤਾਂ ਅਸੀਂ ਉੱਥੇ ਲਾਜਵਾਬ ਸੀ। ਇਹ ਸਰਕਾਰ ਦੀ ਨਾਕਾਮੀ ਰਹੀ। ਅੱਜ ਹਜ਼ਾਰਾਂ ਪੋਸਟਾਂ ਖਾਲੀ, ਸਿਰਫ ਦੋ ਦੋ ਇੱਕ ਇੱਕ ਟੀਚਰ ਸਕੂਲਾਂ ਦੇ ਵਿੱਚ ਡੰਗ ਟਪਾ ਰਹੇ ਆ, 500 500 ਵਿਦਿਆਰਥੀਆਂ ਨੂੰ ਦੋ ਦੋ ਅਧਿਆਪਕ ਪੜ੍ਹਾ ਰਹੇ ਆ। ਪੰਜਾਬ ਦੇ ਸਕੂਲਾਂ ਦੇ ਹਾਲਾਤ ਇਹ ਨੇ। ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਆਰਟੀਆਈ ਅੰਕੜੇ ਸਾਡੇ ਕੋਲੇ ਮੌਜੂਦ ਹੈ, ਜਿਨ੍ਹਾਂ ਦੇ ਵਿੱਚ ਪੰਜਾਬ ਸਰਕਾਰ ਖੁਦ ਮੰਨਦੀ ਹੈ ਆਪਣੇ ਅੰਕੜਿਆਂ ਦੇ ਵਿੱਚ ਕਿ ਇੰਨੀਆਂ ਪੋਸਟਾਂ ਖਾਲੀ ਹੈ। ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਮਾਸਟਰ ਕੇਡਰ ਦੀਆਂ 30,000 ਤੋਂ ਜ਼ਿਆਦਾ ਅਸਾਮੀਆਂ ਖਾਲੀ ਪਈਆਂ ਨੇ।
ਸਿਹਤ ਦੇ ਵਿੱਚ 5000 ਦੀ ਆਬਾਦੀ ਦੇ ਪਿੱਛੇ ਇੱਕ ਵਰਕਰ ਮੇਲ ਨਿਯੁਕਤ ਕਰਨਾ ਬਣਦਾ, WHO ਕਹਿੰਦੀ, ਮੈਂ ਨਹੀਂ ਕਹਿੰਦਾ। ਜਿਹੜੀ ਵਿਸ਼ਵ ਹੈਲਥ ਸੰਸਥਾ ਹੈਗੀ, ਉਹ ਕਹਿੰਦੀ ਹੈ। ਤੇ ਸਾਡੇ ਪੰਜਾਬ ਦੇ ਹਾਲਾਤ ਕੀ ਹੈ? 15 ਜਾਂ 20,000 ਦੀ ਆਬਾਦੀ ਨੂੰ ਇੱਕ ਵਰਕਰ ਮੇਲ ਜਿਹੜਾ ਡੀਲ ਕਰ ਰਿਹਾ ਹੈ, ਉਹਨਾਂ ਨੂੰ ਸਿਹਤ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਸਿਰਫ 2900 ਪੋਸਟਾਂ ਸਿਹਤ ਮਹਿਕਮੇ ਦੇ ਵਿੱਚ ਸੈਂਕਸ਼ਨ ਨੇ, ਜਦ ਕਿ 6000 ਤੋਂ ਜ਼ਿਆਦਾ ਪੋਸਟਾਂ ਸੈਂਕਸ਼ਨ ਚਾਹੀਦੀਆਂ ਨੇ। ਸਿੱਖਿਆ ਪ੍ਰਬੰਧ ਦੇ ਵਿੱਚ ਹੋਰ ਪੋਸਟਾਂ ਪੈਦਾ ਕੀਤੇ ਜਾਣ ਦੀ ਲੋੜ ਹੈ। ਅੱਜ ਤੱਕ ਸੰਸਕ੍ਰਿਤ ਦੀ, ਅੱਜ ਤੱਕ ਉਰਦੂ ਦੀ ਇਹਨਾਂ ਪੋਸਟਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ। ਸਾਡੇ ਮਲੇਰਕੋਟਲੇ ਵਾਲੇ ਵੀਰਾਂ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਬਹੁਤ ਬਦਤਰ ਹਾਲਾਤ ਨੇ। ਜੇ ਬੈਠ ਕੇ ਚਰਚਾ ਕੀਤੀ ਜਾਵੇ ਤਾਂ ਲੰਬੀ ਚਰਚਾ ਕੀਤੀ ਜਾ ਸਕਦੀ ਹੈ। ਅਸੀਂ ਇਸ ਤੁਹਾਡੇ ਮੀਡੀਆ ਰਾਹੀਂ ਚੈਲੰਜ ਵੀ ਕਰਦੇ ਹਾਂ ਇਹਨਾਂ ਦੇ ਮੰਤਰੀਆਂ ਨੂੰ, ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਨ। ਅਸੀਂ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ ਤੇ ਪੁੱਛਾਂਗੇ, ਤੁਸੀਂ 2 ਸਾਲ ਦੇ ਵਿੱਚ ਪੰਜਾਬ ਦਾ ਵਿਗਾੜਿਆ ਕੀ ਹੈ ਤੇ ਸਵਾਰਿਆ ਕੀ ਹੈ ਜੀ।